ਮੈਂ ਤੁਹਾਡਾ ਆਪਣਾ ਮਲਕੀਤ ਸਿੰਘ ਬੱਬੂ, ਮੇਰੇ ਨਾਲ ਅਹ, ਕੈਮਰਾਮੈਨ ਰੰਧਾਵਾ ਜੀ। ਅਸੀਂ ਪਹੁੰਚੇ ਆ ਅਹ, ਭਰਾੜੀਵਾਲ, ਜੋ ਕਿ ਸੁਖਮਨੀ ਹਸਪੀਟਲ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਿਆ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ 'ਚ। ਆਓ, ਜਿਨ੍ਹਾਂ ਭੈਣ ਜੀ ਨੇ ਛਬੀਲਾਂ ਲਗਾਈਆਂ, ਉਹਨਾਂ ਦੇ ਰੂਬਰੂ ਹੋਣ ਜਾ ਰਹੇ ਆ ਤੇ ਤੁਹਾਨੂੰ ਦਿਖਾਣੇ ਨਾਲ ਲਾਈਵ ਤਸਵੀਰਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਸੁ ਡਾਕਟਰ ਰਣਜੀਤ ਕੌਰ, ਸੁਖਮਣੀ ਹਸਪੀਟਲ ਵੱਲੋਂ ਤੀਸਰੇ ਦੇ ਸਾਲ ਤੇ ਜਲ ਸੇਵਾ ਦੀ ਸੇਵਾ ਕਰ ਰਹੀ ਹਾਂ।
ਤੇ ਭੈਣ ਜੀ, ਇਹ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਜੀ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਘਰ ਦੇ ਲੜ ਲੱਗੋ ਤੇ ਸੇਵਾ ਵੱਧ ਤੋਂ ਵੱਧ ਕਰੋ।
ਜਿਹੜੀ ਦੇਸ਼ ਵਿਦੇਸ਼ 'ਚ, ਪੰਜਾਬ ਦੇ ਵਿੱਚ ਅਹ, ਸੰਗਤਾਂ ਬੈਠੀਆਂ ਵਾ ਗੁਰੂ ਮਹਾਰਾਜ ਦੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਵੀ ਇਹੀ ਸਿੱਖਿਆ ਹੈ ਕਿ ਹਰ ਸਾਲ ਹਰ ਮਹੀਨੇ ਵਿੱਚ ਸੇਵਾ ਜ਼ਰੂਰ ਕਰਿਆ ਕਰੋ। ਜਿੰਨੀ ਤੁਹਾਡੀ ਸ਼ਰਧਾ ਭਾਵਨਾ, ਉਹਦੇ ਹਿਸਾਬ ਨਾਲ ਜੋ ਸ਼ਰਧਾ ਬਣਦਾ ਉਹ ਕਰਿਆ ਕਰੋ, ਸੇਵਾ ਦਾ ਦਾਨ ਬਖਸ਼ਿਆ ਕਰੋ।
ਹਰ ਵਾਰੀ ਇਸ ਤਰ੍ਹਾਂ ਸੇਵਾ ਲਗਾਉਂਦੇ ਜੀ?
ਹਾਂਜੀ, ਹਰ ਵਾਰੀ ਲਗਾ।
ਮੈਮ, ਤੁਸੀਂ ਮੇਨ ਡਾਕਟਰ ਹੋ?
ਹਾਂਜੀ, ਮੈਂ ਡਾਕਟਰ ਡਾਕਟਰ ਰਣਜੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਚੌਧਰੀ ਨੇ ਮਿਹਣਾ ਮਾਰਿਆ ਕਿ ਤੂੰ ਉਹਨਾਂ ਦੀ ਸੇਵਾ ਕਰਦਾ ਹੈ ਤੇ ਤੇਰੀ ਉਹ ਲੱਤ ਨਹੀਂ ਠੀਕ ਕਰ ਸਕਦੀ। ਜਦੋਂ ਪਹੁੰਚਿਆ ਵਿੱਚ ਪ੍ਰਸਿੱਧ ਹੈ, ਉਹ ਤਾਂ ਮੁਰਦਿਆਂ ਨੂੰ ਜਵਾ ਦਿੰਦੇ ਨੇ ਤੇ ਇਹ ਤੇਰੀ ਵੀ ਸੇਵਕ ਕਹਿੰਦਾ ਹੈ ਕਿ ਚੌਧਰੀ ਸਾਹਿਬ, ਸਤਿਗੁਰੂ ਜੀ ਬੇਪਰਵਾਹ ਨੇ, ਜੇ ਚਾਹਣ ਤਾਂ ਇੱਕ ਛਿਨ ਵਿੱਚ ਕਰ ਦਿੰਦੇ ਨੇ, ਪਰ ਮੈਂ ਉਹਨਾਂ ਦੀ ਰਜ਼ਾ ਦੇ ਵਿੱਚ ਪ੍ਰਸੰਨ ਹਾਂ। ਸਾਧ ਸੰਗਤ, ਇਹ ਗੱਲ ਕਰਕੇ ਚੌਧਰੀ ਪਾਸੋਂ ਆਪਣੀ ਲੱਕੜੀ ਲੈ ਕੇ ਸਤਿਗੁਰਾਂ ਵੱਲ ਛੇਤੀ ਛੇਤੀ ਤੁਰ ਪਏ। ਆ ਰਿਹਾ ਨਾ ਤਾਂ ਉਹਦੇ ਮਨ ਵਿੱਚ ਇਹ ਖਿਆਲ ਬਾਰ ਬਾਰ ਆ ਰਿਹਾ ਹੈ।
ਕੈਮਰਾਮੈਨ ਰੰਧਾਵਾ ਜੀ ਨਾਲ ਮਲਕੀਤ ਸਿੰਘ ਦੀ ਰਿਪੋਰਟ, Punjabi Active Tv, Amritsar.